ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਤਿਆਰ ਪੁਸਤਕ ਦੇ ਵਿੱਚ ਆਪਾਂ ਚੌਥੇ ਸੈੱਟ ਦਾ ਤੀਜਾ ਪੈਰਾ ਕਰਨ ਲੱਗੇ ਆ। ਧਿਆਨ ਦੇ ਨਾਲ ਦੇਖੋ। ਕਹਿੰਦੇ, ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ। ਇੱਕ ਵਾਰ ਉਹਨੂੰ ਕਿਤੋਂ ਬਾਜ ਦਾ ਇੱਕ ਆਂਡਾ ਮਿਲਿਆ। ਉਸ ਨੇ ਉਸ ਆਂਡੇ ਨੂੰ ਮੁਰਗੀ ਦੇ ਆਂਡੇ ਨਾਲ ਰੱਖ ਦਿੱਤਾ। ਕੁਝ ਦਿਨਾਂ ਦੇ ਅੰਦਰ ਮੁਰਗੀ ਦੇ ਆਂਡਿਆਂ ਵਿੱਚੋਂ ਬੱਚੇ ਨਿਕਲ ਆਏ ਅਤੇ ਬਾਜ ਦੇ ਆਂਡਿਆਂ ਵਿੱਚੋਂ, ਬਾਜ ਦਾ ਇੱਕ ਹੀ ਆਂਡਾ ਰੱਖਿਆ ਸੀ, ਉਹਦੇ ਵਿੱਚੋਂ ਵੀ ਇੱਕ ਬੱਚਾ ਬਾਜ ਨਿਕਲ ਆਇਆ। ਠੀਕ ਹੈ ਬੇਟਾ। ਕਹਿੰਦਾ, ਬਾਜ ਦਾ ਬੱਚਾ ਚੂਚਿਆਂ ਦੇ ਨਾਲ ਵੱਡਾ ਹੋਣ ਲੱਗਾ। ਉਹ ਚੂਚਿਆਂ ਨਾਲ ਹੀ ਖਾਣ ਪੀਣ, ਖੇਡਣ ਅਤੇ ਇੱਧਰ ਉੱਧਰ ਛਾਲਾਂ ਮਾਰਨ ਲੱਗ ਪਿਆ। ਠੀਕ ਹੈ ਬੇਟਾ। ਤਾਂ ਕਿਉਂਕਿ ਉਹ ਬਾਜ ਦਾ ਬੱਚਾ ਸੀ, ਉਹ ਆਪਣੇ ਆਪ ਨੂੰ ਇੱਕ ਚੂਚਾ ਸਮਝਦਾ ਸੀ ਅਤੇ ਸਭ ਕੁਝ ਉਹਨਾਂ ਵਾਂਗ ਹੀ ਕਰਦਾ ਸੀ, ਕਿਉਂਕਿ ਉਹ ਚੂਚਿਆਂ ਦੇ ਵਿੱਚ ਰਹਿੰਦਾ ਸੀਗਾ। ਇਹਦੇ ਵਿੱਚ ਬੇਟਾ ਮੁੱਖ ਰੂਪ ਵਿੱਚ ਹੈ ਵੀ ਅਸੀਂ ਜਿੱਦਾਂ ਦੇ ਲੋਕਾਂ 'ਚ ਰਹਿੰਦੇ ਹਾਂ, ਉੱਦਾਂ ਦੇ ਹੀ ਹੋ ਜਾਂਦੇ ਹਾਂ। ਕਹਿੰਦਾ, ਜਦੋਂ ਉਸ ਦੀ ਉੱਡਣ ਦੀ ਵਾਰੀ ਆਈ ਤਾਂ ਦੂਜੇ ਚੂਚਿਆਂ ਦੇ ਮਗਰ ਲੱਗ ਕੇ ਉਹ ਵੀ ਥੋੜ੍ਹੀ ਜਿਹੀ ਉਚਾਈ 'ਤੇ ਉੱਡਿਆ। ਉਸਨੇ ਬਹੁਤ ਉੱਚਾ ਉੱਡਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਕਿਉਂਕਿ ਉਹ ਚੂਚਿਆਂ ਦੇ ਵਿੱਚ ਰਹਿੰਦਾ ਸੀ, ਉਹ ਵੀ ਉਹਨਾਂ ਵਾਂਗੂ ਥੋੜ੍ਹੀ ਥੋੜ੍ਹੀ ਉਡਾਰੀ ਭਰਨ ਲੱਗ ਪਿਆ। ਠੀਕ ਹੈ, ਉਹਨੇ ਕੋਸ਼ਿਸ਼ ਹੀ ਨਹੀਂ ਕੀਤੀ ਉੱਚਾ ਉੱਡਣ ਦੀ। ਇੱਕ ਦਿਨ ਉਸਨੇ ਅਸਮਾਨ ਵਿੱਚ ਕੁਝ ਉੱਚਾ ਉੱਡਦਾ ਦੇਖਿਆ। ਇਹ ਪਹਿਲੀ ਵਾਰ ਸੀ ਜਦੋਂ ਉਸਨੇ ਕਿਸੇ ਪੰਛੀ ਨੂੰ ਇੰਨੀ ਉਚਾਈ 'ਤੇ ਉੱਡਦੇ ਦੇਖਿਆ। ਉਸਨੇ ਚੂਚਿਆਂ ਨੂੰ ਪੁੱਛਿਆ ਕਿ ਮੈਂ ਵੀ ਉਹਨਾਂ ਵਾਂਗ ਉੱਡ ਸਕਦਾ ਹਾਂ? ਤਾਂ ਚੂਚਿਆਂ ਨੇ ਕਿਹਾ, ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰੋ, ਤੁਸੀਂ ਬਾਜ ਵਾਂਗ ਉੱਚਾ ਨਹੀਂ ਉੱਡ ਸਕੋਗੇ। ਇਸ ਲਈ ਵਿਅਰਥ ਉੱਚਾ ਉੱਡਣ ਬਾਰੇ ਨਾ ਸੋਚੋ। ਠੀਕ ਹੈ। ਤਾਂ ਕਹਿੰਦਾ, ਬਾਜ ਨੇ ਇਹ ਸਵੀਕਾਰ ਕਰ ਲਿਆ ਤੇ ਕਦੇ ਵੀ ਉੱਚਾ ਉੱਡਣ ਦੀ ਕੋਸ਼ਿਸ਼ ਨਹੀਂ ਕੀਤੀ। ਮੁੱਖ ਰੂਪ ਵਿੱਚ ਬੇਟਾ ਉਹਦੇ ਪੈਰੇ 'ਚ ਦੱਸਿਆ ਵੀ ਸਾਡੇ 'ਤੇ ਸੰਗਤ ਦਾ ਬੜਾ ਪ੍ਰਭਾਵ ਹੁੰਦਾ। ਸਾਡੇ ਆਲੇ ਦੁਆਲੇ ਦੇ ਲੋਕ ਜੋ ਕੁਛ ਸਾਨੂੰ ਕਹਿੰਦੇ ਆ, ਸਾਡਾ ਉੱਦਾਂ ਦਾ ਹੀ ਜੀਵਨ ਹੋ ਜਾਂਦਾ ਹੈ। ਠੀਕ ਹੈ। ਤਾਂ ਇਸ ਕਰਕੇ ਸੰਗਤ ਦਾ ਧਿਆਨ ਰੱਖਣਾ ਚਾਹੀਦਾ। ਅੱਗੇ ਬੇਟਾ ਪਹਿਲਾ ਸਵਾਲ ਹੈ ਇਸ ਪੈਰੇ ਦੇ ਵਿੱਚੋਂ। ਕਹਿੰਦਾ, ਬਾਜ ਦਾ ਬੱਚਾ ਕਿਸ ਨਾਲ ਖਾਂਦਾ ਪੀਂਦਾ ਅਤੇ ਖੇਡਦਾ ਸੀ? ਆਪਣੇ ਪਿਤਾ ਨਾਲ, ਹੋਰਨਾਂ ਯੰਤਰਾਂ ਨਾਲ, ਚੂਚਿਆਂ ਨਾਲ, ਕਿਸਾਨ ਨਾਲ। ਪੈਰੇ ਅਨੁਸਾਰ ਕਿਸਾਨ ਚੂਚਿਆਂ ਦੇ ਨਾਲ ਉਹ ਖੇਡਦਾ ਸੀਗਾ। ਠੀਕ ਹੈ। ਬਾਜ ਦਾ ਬੱਚਾ ਕਿੰਨੀ ਉੱਚੀ ਉੱਡ ਸਕਦਾ ਹੈ? ਹੋਰਨਾਂ ਬਾਜਾਂ ਵਾਂਗ ਬਹੁਤ ਉੱਚਾ, ਚੂਚਿਆਂ ਵਾਂਗ ਥੋੜ੍ਹੀ ਜਿਹੀ ਉਚਾਈ ਤੱਕ। ਉਹ ਉੱਡ ਨਹੀਂ ਸਕਦਾ, ਉਹ ਅਜੇ ਛੋਟਾ ਸੀ ਤੇ ਵੱਡਾ ਹੋਣ ਦੇ ਬਾਅਦ ਹੀ ਉੱਡ ਸਕਦਾ ਸੀ। ਠੀਕ ਹੈ ਬੇਟਾ। ਤਾਂ ਬੇਟਾ ਆਪਾਂ ਪੈਰੇ 'ਚ ਪੜ੍ਹਿਆ, ਕਿਉਂਕਿ ਉਹ ਚੂਚਿਆਂ ਦੇ ਨਾਲ ਰਹਿੰਦਾ ਸੀ ਤੇ ਬਾਜ ਦਾ ਬੱਚਾ ਕਿੰਨੀ ਉੱਚੀ ਉੱਡ ਸਕਦਾ ਸੀ? ਉਹ ਵੀ ਚੂਚਿਆਂ ਵਾਂਗ ਥੋੜ੍ਹੀ ਜਿਹੀ ਉਚਾਈ ਤੱਕ ਹੀ ਉੱਡ ਪਾਉਂਦਾ ਸੀਗਾ, ਕਿਉਂਕਿ ਉਹਨਾਂ ਨੇ ਉਹਦੇ ਦਿਮਾਗ 'ਚ ਗੱਲ ਬਿਠਾ ਦਿੱਤੀ ਸੀ ਵੀ ਤੂੰ ਜ਼ਿਆਦਾ ਉੱਚੀ ਨਹੀਂ ਉੱਡ ਸਕਦਾ। ਠੀਕ ਹੈ ਬੇਟਾ। ਅੱਗੇ ਕਹਿੰਦਾ, ਇੱਕ ਦਿਨ ਬਾਜ ਦੇ ਬੱਚੇ ਨੇ ਅਸਮਾਨ ਵਿੱਚ ਕਿਸ ਨੂੰ ਉੱਡਦੇ ਦੇਖਿਆ? ਇੱਕ ਬਾਜ ਨੂੰ। ਠੀਕ ਹੈ, ਉਹਨੇ ਫਿਰ ਕੀ ਦੇਖਿਆ ਸੀ? ਇੱਕ ਬਾਜ ਨੂੰ ਉੱਚੇ ਉੱਡਦਿਆਂ ਦੇਖਿਆ ਸੀ। ਅੱਗੇ ਕਹਿੰਦਾ, ਚੂਚਿਆਂ ਨੇ ਬਾਜ ਨੂੰ ਕੀ ਕਿਹਾ? ਕਹਿੰਦਾ, ਇੱਕ ਦਿਨ ਉਹ ਵੀ ਦੂਜੇ ਬਾਜਾਂ ਵਾਂਗ ਉੱਚਾ ਉੱਡਣ ਦੇ ਯੋਗ ਹੋਵੇਗਾ। ਉਹ ਕਦੇ ਵੀ ਉੱਡ ਨਹੀਂ ਸਕੇਗਾ। ਉਹ ਬਹੁਤ ਉੱਚਾ ਨਹੀਂ ਉੱਡ ਸਕਦੇ। ਉਹ ਬਾਜ ਜਿੰਨਾ ਉੱਚਾ ਨਹੀਂ ਉੱਡ ਸਕਦਾ। ਤਾਂ ਬੇਟਾ, ਉਹਨਾਂ ਨੇ ਬੱਚੇ ਨੂੰ ਕੀ ਕਿਹਾ ਵੀ ਕਹਿੰਦਾ, ਤੂੰ ਕਦੀ ਵੀ ਇੰਨਾ ਉੱਚਾ ਨਹੀਂ ਉੱਡ ਸਕੇਗਾ। ਤਾਂ ਬੇਟਾ, ਕੀ ਕਿਹਾ ਉਹਨੇ? ਕਹਿੰਦਾ, ਉਹ ਬਾਜ ਜਿੰਨਾ ਉੱਚਾ ਨਹੀਂ ਉੱਡ ਸਕਦਾ, ਕਿਉਂਕਿ ਉਹ ਚੂਚਿਆਂ ਦੇ ਨਾਲ ਰਹਿੰਦਾ ਸੀ। ਚੂਚੇ ਉਹਨੂੰ ਆਪਣੇ ਵਰਗਾ ਹੀ ਸਮਝਦੇ ਸੀ, ਇਸ ਕਰਕੇ ਉਹਨੂੰ ਕਹਿੰਦੇ ਸੀ ਵੀ ਤੂੰ ਕਦੀ ਵੀ ਬਾਜ ਜਿੰਨਾ ਉੱਚਾ ਨਹੀਂ ਉੱਡ ਸਕਦਾ। ਅੱਗੇ ਬੇਟਾ ਕਹਿੰਦਾ, ਇਹਨਾਂ ਵਿੱਚੋਂ ਜਿਹੜਾ ਸ਼ਬਦ ਕੋਸ਼ਿਸ਼ ਦਾ ਸਮਾਨ ਅਰਥੀ ਹੈ? ਕੋਸ਼ਿਸ਼, ਸਖਤ ਮਿਹਨਤ, ਹਿੰਮਤ, ਯਤਨ, ਥਕਾਵਟ। ਕੋਸ਼ਿਸ਼ ਦਾ ਮਤਲਬ ਯਤਨ। ਠੀਕ ਹੈ ਬੇਟਾ, ਤਾਂ ਯਤਨ, ਯਈਆ ਤੱਤਾ ਨੰਨਾ, ਯਤਨ। ਕੋਸ਼ਿਸ਼ ਦਾ ਮਤਲਬ ਹੈ ਜਿਹੜਾ ਯਤਨ ਆਊਗਾ ਉੱਤਰ। ਇਹਦੇ ਨਾਲ ਹੀ ਇਹ ਪੈਰਾ ਕੰਪਲੀਟ ਹੋ ਗਿਆ। ਅਗਲਾ ਪੈਰਾ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।